ਚੜ੍ਹਦਾ ਤੇ ਸੂਰਜ ਦਿਖਾਉਂਦਾ ਲਾਲੀਆਂ, ਅਸੀਂ ਯਾਰ ਚ ਨਹੀਂ ਕਰਦੇ ਦਲਾਲੀਆਂ। ਟੁੱਕ ਏਰੀਏ ਚ ਪੂਰੀ ਤੇਰੇ ਯਾਰ ਦੀ, ਸਾਰੇ ਸ਼ਾਹੂਕਾਰ ਆਖਦੇ ਜਨਾਬ ਨੀ। ਮਿੱਤਰਾਂ ਦੇ ਗੋਤ ਪਿੱਛੇ ਬੱਲੀਏ, ਮੱਲੋ ਮੱਲੀ ਲੱਗ ਜਾਂਦਾ ਸਾਬ ਨੀ। ਓ ਮਿੱਤਰਾਂ ਦੇ ਗੋਤ ਪਿੱਛੇ ਬੱਲੀਏ, ਮੱਲੋ ਮੱਲੀ ਲੱਗ ਜਾਂਦਾ ਸਾਬ ਨੀ। ਓ ਮਿੱਤਰਾਂ ਦੇ ਗੋਤ
ਪਿੱਛੇ ਬੱਲੀਏ, ਮੱਲੋ ਮੱਲੀ ਲੱਗ ਜਾਂਦਾ ਸਾਬ ਨੀ।
ਓ ਦਿਨ ਚੜ੍ਹਦਾ ਤੇ ਸੂਰਜ ਦਿਖਾਉਂਦਾ ਲਾਲੀਆਂ, ਅਸੀਂ ਯਾਰ ਚ ਨਹੀਂ ਕਰਦੇ ਦਲਾਲੀਆਂ। ਟੁੱਕ ਏਰੀਏ ਚ ਪੂਰੀ ਤੇਰੇ ਯਾਰ ਦੀ, ਸਾਰੇ ਸ਼ਾਹੂਕਾਰ ਆਖਦੇ ਜਨਾਬ ਨੀ। ਓ ਮਿੱਤਰਾਂ ਦੇ ਗੋਤ ਪਿੱਛੇ ਬੱਲੀਏ, ਮੱਲੋ ਮੱਲੀ ਲੱਗ ਜਾਂਦਾ ਸਾਬ ਨੀ। ਓ ਮਿੱਤਰਾਂ ਦੇ ਗੋਤ
ਪਿੱਛੇ ਬੱਲੀਏ, ਮੱਲੋ ਮੱਲੀ ਲੱਗ ਜਾਂਦਾ ਸਾਬ ਨੀ।
ਓਏ ਅਸੀਂ ਯਾਰਾਂ ਨਾਲ ਸਾਜ਼ਿਸ਼ਾਂ ਨੀ ਕਰਦੇ, ਕਰਦੇ ਐਵੇਂ ਸ਼ਰਾਰਤਾਂ। ਅਸੀਂ ਯਾਰਾਂ ਨਾਲ ਸਾਜ਼ਿਸ਼ਾਂ ਨੀ ਕਰਦੇ, ਕਰਦੇ ਐਵੇਂ ਸ਼ਰਾਰਤਾਂ। ਓ ਨਿੱਤੀ ਦੂਰੀ ਨਾ ਬਣਾਈ ਕਿਤੇ ਅੱਜ ਤਾਈਂ, ਨਾ ਹੀ ਸਿੱਖੀਆਂ ਨੇ ਪਾਉਣੀਆਂ ਬੁਝਾਰਤਾਂ। ਓ ਨਾ ਹੀ ਸਿੱਖੀਆਂ ਨੇ ਪਾਉਣੀਆਂ ਬੁਝਾਰਤਾਂ। ਓ ਸਾਡੀ ਵੈਲੀਆਂ ਦੇ ਵਾਂਗੂ ਟੇਢੀ ਝਾਕ ਨੀ, ਓ ਪਰ ਸਮਝੀਂ ਨਾ ਦਿਲ ਦੇ ਖਰਾਬ ਨੀ। ਓ ਮਿੱਤਰਾਂ ਦੇ ਗੋਤ ਪਿੱਛੇ ਬੱਲੀਏ, ਮੱਲੋ ਮੱਲੀ ਲੱਗ ਜਾਂਦਾ ਸਾਬ ਨੀ। ਓ ਮਿੱਤਰਾਂ ਦੇ ਗੋਤ
ਪਿੱਛੇ ਬੱਲੀਏ, ਮੱਲੋ ਮੱਲੀ ਲੱਗ ਜਾਂਦਾ ਸਾਬ ਨੀ।
ਸਾਨੂੰ ਰਾਂਝੇ ਦੀ ਕਤਾਰ ਵਿੱਚੋਂ ਗਿਣੀਂ ਨਾ, ਜਿਹੜੇ ਘੁੰਮਦੇ ਕੰਨਾਂ 'ਚ ਪਾ ਕੇ ਨੱਤੀਆਂ। ਓ ਸਾਨੂੰ ਰਾਂਝੇ ਦੀ ਕਤਾਰ ਵਿੱਚੋਂ ਗਿਣੀਂ ਨਾ, ਜਿਹੜੇ ਘੁੰਮਦੇ ਕੰਨਾਂ 'ਚ ਪਾ ਕੇ ਨੱਤੀਆਂ। ਸਾਨੂੰ ਰਾਂਝੇ ਦੀ ਕਤਾਰ ਵਿੱਚੋਂ
ਗਿਣੀਂ ਨਾ, ਜਿਹੜੇ ਘੁੰਮਦੇ ਕੰਨਾਂ 'ਚ ਪਾ ਕੇ ਨੱਤੀਆਂ।
ਓ ਕੰਮ ਹੁੰਦੇ ਨੇ ਇਲਾਕੇ ਵਾਲੇ ਪੁੱਛ ਕੇ, ਚੌਂਕੀ ਭਰਦੀਆਂ ਸਾਡੀ ਲਾਲ ਬੱਤੀਆਂ। ਓ ਸਾਡੀ ਵੈਲੀਆਂ ਦੇ ਵਾਂਗੂ ਟੇਢੀ ਝਾਕ ਨੀ, ਓ ਪਰ ਸਮਝੀਂ ਨਾ ਦਿਲ ਦੇ ਖਰਾਬ ਨੀ। ਓ ਮਿੱਤਰਾਂ ਦੇ ਗੋਤ ਪਿੱਛੇ ਬੱਲੀਏ, ਮੱਲੋ ਮੱਲੀ ਲੱਗ ਜਾਂਦਾ ਸਾਬ ਨੀ। ਓ ਮਿੱਤਰਾਂ ਦੇ ਗੋਤ ਪਿੱਛੇ ਬੱਲੀਏ, ਮੱਲੋ ਮੱਲੀ ਲੱਗ ਜਾਂਦਾ ਸਾਬ ਨੀ। ਓ ਮਿੱਤਰਾਂ ਦੇ ਗੋਤ ਪਿੱਛੇ ਬੱਲੀਏ, ਮੱਲੋ ਮੱਲੀ ਲੱਗ ਜਾਂਦਾ ਸਾਬ।